ਉੱਤਰੀ ਪੰਜਾਬ ਅਤੇ ਜੰਮੂ ਵਿੱਚ ਭਾਰਤੀ ਹਵਾਈ ਸੈਨਾ ਵੱਲੋਂ ਬਾੜ੍ਹ ਰਾਹਤ ਕਾਰਵਾਈਆਂ ਤੇਜ਼। ਭਾਰਤੀ ਹਵਾਈ ਸੈਨਾ ਨੇ ਸਤਾਈ ਅਗਸਤ ਦੋ ਹਜ਼ਾਰ ਪੱਚੀ ਤੋਂ ਉੱਤਰੀ ਭਾਰਤ ਵਿੱਚ ਬਾੜ੍ਹ ਰਾਹਤ ਅਤੇ ਬਚਾਅ ਕਾਰਵਾਈਆਂ ਨੂੰ ਹੋਰ ਤੇਜ਼ ਕਰ ਦਿੱਤਾ ਹੈ। ਇਸ ਦਾ ਮੁੱਖ ਧਿਆਨ ਜੰਮੂ ਅਤੇ Punjab ਦੇ ਸਭ ਤੋਂ ਪ੍ਰਭਾਵਿਤ ਖੇਤਰਾਂ ਉੱਤੇ ਕੇਂਦਰਿਤ ਹੈ। ਐਮ ਆਈ ਸਤਾਰਾਂ ਅਤੇ ਚਿਨੂਕ ਹੈਲੀਕਾਪਟਰਾਂ ਵੱਲੋਂ ਹੁਣ ਤੱਕ ਪਚਵੰਜਾ ਤੋਂ ਵੱਧ ਉਡਾਣਾਂ ਭਰੀਆਂ ਜਾ ਚੁੱਕੀਆਂ, ਜਿਨ੍ਹਾਂ ਰਾਹੀਂ ਡੇਰਾ ਬਾਬਾ ਨਾਨਕ, ਪਠਾਨਕੋਟ ਅਤੇ ਅਖਨੂਰ ਸੈਕਟਰਾਂ ਦੇ ਜਲਮਗਨ ਇਲਾਕਿਆਂ ਵਿੱਚ ਫਸੇ ਨਾਗਰਿਕਾਂ ਨੂੰ ਬਚਾਇਆ ਗਿਆ। ਇਹਨਾਂ ਵਿੱਚ ਭਾਰਤੀ ਫੌਜ ਅਤੇ ਬੀ ਐਸ ਐਫ ਦੇ ਜਵਾਨ ਵੀ ਸ਼ਾਮਲ ਹਨ। ਇਸ ਤੋਂ ਇਲਾਵਾ ਇੱਕ ਸੌ ਤੀਹ ਟਰਾਂਸਪੋਰਟ ਵਿਮਾਨਾਂ ਨੂੰ ਤਾਇਨਾਤ ਕੀਤਾ ਗਿਆ, ਤਾਂ ਜੋ ਖਾਸ ਐਨ ਡੀ ਆਰ ਐਫ ਟੀਮਾਂ ਨੂੰ ਤੇਜ਼ੀ ਨਾਲ ਪ੍ਰਭਾਵਿਤ ਖੇਤਰਾਂ ਤੱਕ ਪਹੁੰਚਾਇਆ ਜਾ ਸਕੇ। ਪਿਛਲੇ ਤਿੰਨ ਦਿਨਾਂ ਦੌਰਾਨ ਦੋ ਸੌ ਪੰਦਰਾਂ ਲੋਕਾਂ ਨੂੰ ਸੁਰੱਖਿਅਤ ਬਾਹਰ ਕੱਢਿਆ ਗਿਆ ਅਤੇ ਲਗਭਗ ਸੱਤ ਹਜ਼ਾਰ ਤਿੰਨ ਸੌ ਕਿਲੋਗ੍ਰਾਮ ਜ਼ਰੂਰੀ ਰਾਹਤ ਸਮੱਗਰੀ ਪੀੜਤ ਖੇਤਰਾਂ ਵਿੱਚ ਪਹੁੰਚਾਈ ਗਈ। ਇਸ ਵੇਲੇ ਸਭ ਤੋਂ ਵੱਧ ਧਿਆਨ ਉੱਤਰੀ Punjab ਉੱਤੇ ਦਿੱਤਾ ਜਾ ਰਿਹਾ ਹੈ, ਜਿੱਥੇ ਲਗਭਗ ਉੱਚੇ ਪਾਣੀ ਦੇ ਪੱਧਰ ਕਾਰਨ ਸੜਕੀ ਸੰਪਰਕ ਬਹੁਤ ਪ੍ਰਭਾਵਿਤ ਹੋਇਆ ਹੈ। ਹਵਾਈ ਸਾਧਨਾਂ ਨੂੰ ਰਣਨੀਤਿਕ ਢੰਗ ਨਾਲ ਵਰਤਿਆ ਜਾ ਰਿਹਾ ਹੈ, ਤਾਂ ਜੋ ਵੱਧ ਤੋਂ ਵੱਧ ਇਲਾਕਿਆਂ ਨੂੰ ਕਵਰ ਕਰਕੇ ਸਹਾਇਤਾ ਭੇਜੀ ਜਾ ਸਕੇ। ਇਹ ਰਾਹਤ ਮਿਸ਼ਨ ਭਾਰਤੀ ਫੌਜ, ਬਾਰਡਰ ਸੁਰੱਖਿਆ ਬਲ, ਰਾਸ਼ਟਰੀ ਅਤੇ ਆਫਤ ਪ੍ਰਤੀਕਿਰਿਆ ਅਤੇ ਸਥਾਨਕ ਪ੍ਰਸ਼ਾਸਨ ਦੇ ਨਾਲ ਮਿਲ ਕੇ ਚਲਾਏ ਜਾ ਰਹੇ ਹਨ, ਤਾਂ ਜੋ ਸਮੇਂ ਤੇ ਲੋਕਾਂ ਦੀ ਰਾਹਤ ਸਪਲਾਈ ਬਣ ਸਕੇ। ਭਾਰਤੀ ਵਾਯੂ ਸੈਨਾ ਨੇ ਦੁਹਰਾਇਆ ਕਿ ਇਹ ਸੰਕਟ ਘੜੀ ਵਿੱਚ ਦੇਸ਼ ਵਾਸੀਆਂ ਦੀ ਸੁਰੱਖਿਆ ਲਈ ਹਮੇਸ਼ਾ ਵਚਨਬੱਧ ਰਹੇਗੀ ਅਤੇ ਜ਼ਰੂਰਤ ਅਨੁਸਾਰ ਹੋਰ ਸਾਧਨ ਅਤੇ ਜਵਾਨ ਤਾਇਨਾਤ ਕਰਦੀ ਰਹੇਗੀ। Bureau report, Jalandhar Breeze T V.